ਜਾ ਰਹੇ ਨੇ।
ਉਹ ਫੋਨ ਦੇਣਾ ਵਾ ਭਰਾਵਾ ਪਹਿਲਾਂ।
ਨੀਟੂ ਸ਼ਟਰਾਂ ਵਾਲੇ ਦੇ ਸਮਰਥਕ ਜਿਹੜੇ ਨੇ, ਉਹ ਪਹੁੰਚ ਚੁੱਕੇ ਨੇ ਚਾਹੇ
ਪ੍ਰਧਾਨ ਜੀ ਨਾਲ ਗੱਲ ਕਰੋ, ਪ੍ਰਧਾਨ ਜੀ।
ਚਾਹੇ ਚਾਰ ਹੀ।
ਪ੍ਰਧਾਨ ਜੀ, ਸਰਦਾਰ ਸੁੱਚਾ ਸਿੰਘ ਵਧਾਈਆਂ ਦੇ।
ਆਹ ਦੇਖ ਸਕਦੇ ਹੋ ਫੋਨ ਜਿਹੜਾ ਤੋੜ ਦਿੱਤਾ।
ਓ ਯਾਰ ਭਾਜੀ ਯਾਰ, ਓ ਯਾਰ ਭਾਜੀ ਯਾਰ, ਕਿਉਂ?
ਪਾੜਤਾ ਨੋਟਾਂ ਦਾ ਕੀ ਗੱਲ ਹੋ ਗਈ?
ਹਾਰ ਕੇ।
ਦੇਖੋ ਕੀ
ਆ ਕੀ ਕਰਤਾ ਜੀ?
ਗੁੱਸਾ ਕਿਸ ਗੱਲ ਦਾ ਹੈ? ਗੁੱਸਾ ਕਿਸ ਗੱਲ ਦਾ ਹੈ?
ਆ ਕੀ ਕਰਤਾ ਜੀ?
ਕਿਸ ਗੱਲ ਦਾ ਗੁੱਸਾ? ਚਾਰ ਰਾਉਂਡ ਹੋਏ ਆ, ਅਜੇ 10 ਬਾਕੀ ਨੇ। ਜਾ ਰਹੇ ਨੇ।
ਉਹ ਫੋਨ ਦੇਣਾ ਵਾ ਭਰਾਵਾ ਪਹਿਲਾਂ।
ਨੀਟੂ ਸ਼ਟਰਾਂ ਵਾਲੇ ਦੇ ਸਮਰਥਕ ਜਿਹੜੇ ਨੇ, ਉਹ ਪਹੁੰਚ ਚੁੱਕੇ ਨੇ ਚਾਹੇ
ਪ੍ਰਧਾਨ ਜੀ ਨਾਲ ਗੱਲ ਕਰੋ, ਪ੍ਰਧਾਨ ਜੀ।
ਚਾਹੇ ਚਾਰ ਹੀ।
ਪ੍ਰਧਾਨ ਜੀ, ਸਰਦਾਰ ਸੁੱਚਾ ਸਿੰਘ ਵਧਾਈਆਂ ਦੇ।
ਆਹ ਦੇਖ ਸਕਦੇ ਹੋ ਫੋਨ ਜਿਹੜਾ ਤੋੜ ਦਿੱਤਾ।
ਓ ਯਾਰ ਭਾਜੀ ਯਾਰ, ਓ ਯਾਰ ਭਾਜੀ ਯਾਰ, ਕਿਉਂ?
ਪਾੜਤਾ ਨੋਟਾਂ ਦਾ ਕੀ ਗੱਲ ਹੋ ਗਈ?
ਹਾਰ ਕੇ।
ਦੇਖੋ ਕੀ
ਆ ਕੀ ਕਰਤਾ ਜੀ?
ਗੁੱਸਾ ਕਿਸ ਗੱਲ ਦਾ ਹੈ? ਗੁੱਸਾ ਕਿਸ ਗੱਲ ਦਾ ਹੈ?
ਆ ਕੀ ਕਰਤਾ ਜੀ?
ਕਿਸ ਗੱਲ ਦਾ ਗੁੱਸਾ? ਚਾਰ ਰਾਉਂਡ ਹੋਏ ਆ, ਅਜੇ 10 ਬਾਕੀ ਨੇ। ਜਾ ਰਹੇ ਨੇ।
ਉਹ ਫੋਨ ਦੇਣਾ ਵਾ ਭਰਾਵਾ ਪਹਿਲਾਂ।
ਨੀਟੂ ਸ਼ਟਰਾਂ ਵਾਲੇ ਦੇ ਸਮਰਥਕ ਜਿਹੜੇ ਨੇ, ਉਹ ਪਹੁੰਚ ਚੁੱਕੇ ਨੇ ਚਾਹੇ
ਪ੍ਰਧਾਨ ਜੀ ਨਾਲ ਗੱਲ ਕਰੋ, ਪ੍ਰਧਾਨ ਜੀ।
ਚਾਹੇ ਚਾਰ ਹੀ।
ਪ੍ਰਧਾਨ ਜੀ, ਸਰਦਾਰ ਸੁੱਚਾ ਸਿੰਘ ਵਧਾਈਆਂ ਦੇ।
ਆਹ ਦੇਖ ਸਕਦੇ ਹੋ ਫੋਨ ਜਿਹੜਾ ਤੋੜ ਦਿੱਤਾ।
ਓ ਯਾਰ ਭਾਜੀ ਯਾਰ, ਓ ਯਾਰ ਭਾਜੀ ਯਾਰ, ਕਿਉਂ?
ਪਾੜਤਾ ਨੋਟਾਂ ਦਾ ਕੀ ਗੱਲ ਹੋ ਗਈ?
ਹਾਰ ਕੇ। ਆ ਕੀ ਕਰਤਾ ਜੀ?
ਗੁੱਸਾ ਕਿਸ ਗੱਲ ਦਾ ਹੈ? ਗੁੱਸਾ ਕਿਸ ਗੱਲ ਦਾ ਹੈ?
ਆ ਕੀ ਕਰਤਾ ਜੀ?
ਕਿਸ ਗੱਲ ਦਾ ਗੁੱਸਾ? ਚਾਰ ਰਾਉਂਡ ਹੋਏ ਆ, ਅਜੇ 10 ਬਾਕੀ ਨੇ। ਜਾ ਰਹੇ ਨੇ।
ਉਹ ਫੋਨ ਦੇਣਾ ਵਾ ਭਰਾਵਾ ਪਹਿਲਾਂ।
ਨੀਟੂ ਸ਼ਟਰਾਂ ਵਾਲੇ ਦੇ ਸਮਰਥਕ ਜਿਹੜੇ ਨੇ, ਉਹ ਪਹੁੰਚ ਚੁੱਕੇ ਨੇ ਚਾਹੇ
ਪ੍ਰਧਾਨ ਜੀ ਨਾਲ ਗੱਲ ਕਰੋ, ਪ੍ਰਧਾਨ ਜੀ।
ਚਾਹੇ ਚਾਰ ਹੀ।
ਪ੍ਰਧਾਨ ਜੀ, ਸਰਦਾਰ ਸੁੱਚਾ ਸਿੰਘ ਵਧਾਈਆਂ ਦੇ।
ਆਹ ਦੇਖ ਸਕਦੇ ਹੋ ਫੋਨ ਜਿਹੜਾ ਤੋੜ ਦਿੱਤਾ।
ਓ ਯਾਰ ਭਾਜੀ ਯਾਰ, ਓ ਯਾਰ ਭਾਜੀ ਯਾਰ, ਕਿਉਂ?
ਪਾੜਤਾ ਨੋਟਾਂ ਦਾ ਕੀ ਗੱਲ ਹੋ ਗਈ?
ਹਾਰ ਕੇ। ਆ ਕੀ ਕਰਤਾ ਜੀ?
ਗੁੱਸਾ ਕਿਸ ਗੱਲ ਦਾ ਹੈ? ਗੁੱਸਾ ਕਿਸ ਗੱਲ ਦਾ ਹੈ?
ਆ ਕੀ ਕਰਤਾ ਜੀ?
ਕਿਸ ਗੱਲ ਦਾ ਗੁੱਸਾ? ਚਾਰ ਰਾਉਂਡ ਹੋਏ ਆ, ਅਜੇ 10 ਬਾਕੀ ਨੇ। ਜਾ ਰਹੇ ਨੇ।
ਉਹ ਫੋਨ ਦੇਣਾ ਵਾ ਭਰਾਵਾ ਪਹਿਲਾਂ।
ਨੀਟੂ ਸ਼ਟਰਾਂ ਵਾਲੇ ਦੇ ਸਮਰਥਕ ਜਿਹੜੇ ਨੇ, ਉਹ ਪਹੁੰਚ ਚੁੱਕੇ ਨੇ ਚਾਹੇ
ਪ੍ਰਧਾਨ ਜੀ ਨਾਲ ਗੱਲ ਕਰੋ, ਪ੍ਰਧਾਨ ਜੀ।
ਚਾਹੇ ਚਾਰ ਹੀ।
ਪ੍ਰਧਾਨ ਜੀ, ਸਰਦਾਰ ਸੁੱਚਾ ਸਿੰਘ ਵਧਾਈਆਂ ਦੇ।
ਆਹ ਦੇਖ ਸਕਦੇ ਹੋ ਫੋਨ ਜਿਹੜਾ ਤੋੜ ਦਿੱਤਾ।
ਓ ਯਾਰ ਭਾਜੀ ਯਾਰ, ਓ ਯਾਰ ਭਾਜੀ ਯਾਰ, ਕਿਉਂ?
ਪਾੜਤਾ ਨੋਟਾਂ ਦਾ ਕੀ ਗੱਲ ਹੋ ਗਈ?
ਹਾਰ ਕੇ।
ਦੇਖੋ ਕੀ
ਆ ਕੀ ਕਰਤਾ ਜੀ?
ਗੁੱਸਾ ਕਿਸ ਗੱਲ ਦਾ ਹੈ? ਗੁੱਸਾ ਕਿਸ ਗੱਲ ਦਾ ਹੈ?
ਆ ਕੀ ਕਰਤਾ ਜੀ?
ਕਿਸ ਗੱਲ ਦਾ ਗੁੱਸਾ? ਚਾਰ ਰਾਉਂਡ ਹੋਏ ਆ, ਅਜੇ 10 ਬਾਕੀ ਨੇ।